ਓਏ!
ਪਰਾਂ ਹੋ ਕੇ ਬਹਿ ਜਾ।
ਤੇਰਾ ਇੱਧਰ ਦੀ ਥਾਂ ਨਹੀਂ ਹੈਗਾ, ਇੱਧਰ ਦੀ ਨਿਗਾਹ ਲਾ ਪਰਾਂ ਦੀ।
ਤੂੰ ਯਾਰ ਰਸਤੇ 'ਚ ਕੁਰਸੀ ਕਿਉਂ ਡਾਹੀ ਆ?
ਉਹ ਤੇਰਾ ਇਹ ਭੂੰ ਵਾਲਾ ਟਰੈਕਟਰ ਆ ਵੀ ਲੰਘ ਜਾ ਤੂੰ।
ਮੇਰਾ ਮੋਟਰਸਾਈਕਲ ਮੈਂ ਰੋਜ਼ ਇੱਥੋਂ ਦੀ ਲੰਘਾਉਣਾ ਯਾਰ।
ਤੇਰਾ ਉਰੋਂ ਦੀ ਬੈ ਲੈਤਾ ਹੈ ਸੋ ਇਹ।
ਤੂੰ ਇਹਨੂੰ ਪਰਾਂ ਕਰ ਲਾ ਹੋਰ।
ਮੈਂ ਨਹੀਂ ਪਰਾਂ ਕਰਦਾ, ਮੈਂ ਨਹੀਂ ਪਰਾਂ ਕਰਦਾ, ਉਹ ਇੱਧਰ ਦੀ ਨਿਗਾਹ ਲਾ, ਆ ਵਿਹੀ ਪਈ ਐ ਨਹੀਂ।
ਯਾਰ ਤਾਂ ਲੜਾਈ ਮੁੱਲ ਲੈਣੀ ਹੋਈ ਤੇ ਕਾਹਨੂੰ, ਪਰਾਂ ਚੱਕ ਲੈ ਯਾਰ ਆਪਦੀ ਇਹ ਕੁਰਸੀ।
ਤੂੰ ਮੂਹਰੇ ਟੱਕਰ ਮਗਰ ਦੀ ਮਾਰਦਾ, ਅਗਲੇ ਦਾ ਸੱਟ ਵੱਜੂ।
ਤੂੰ ਹੁਣ ਪਰਾਂ ਕਰਦਾ ਕਿ ਨਹੀਂ?
ਨਾ, ਮੈਂ ਨਹੀਂ ਕਰਦਾ। ਮੈਂ ਇੱਧਰ ਦੀ ਲੈ ਨਹੀਂ, ਉਹ ਪਰਾਂ ਬੀ ਬੀ ਆ।
ਪਰਾਂ ਕਰਦਾ, ਗੱਲ ਸੁਣ ਲਾ, ਮੈਨੂੰ ਹਲਕ ਚੜ੍ਹਦਾ।
ਹੱਥ ਚੜ੍ਹਦਾ ਤੇ ਇੱਧਰ ਲਾ ਲੈ, ਕੰਧ 'ਚ ਮਾਰ।
ਕਰ ਲਾ ਪਰਾਂ।
ਮੈਂ ਨਹੀਂ ਕਰਦਾ। ਕੰਧ 'ਚ ਮਾਰ ਦੇ ਹੱਥ। ਓ ਪਰ ਮੈਂ ਜੁੱਤੀ ਲਾਹੂੰ।
ਬੜਾ ਹੜਪਾ ਤੂੰ ਤਾਂ।
ਹੜਪ ਨਾਲੇ ਹੋਰ ਕੁਛ।
ਕਰ ਲਾ ਪਰਾਂ।
ਮੈਂ ਨਹੀਂ ਕਰਦਾ।
ਰਸਤਾ ਹੈ ਨਾਲੇ।
ਰਸਤਾ ਫਿਰ ਇੱਧਰ ਹੀ ਲੰਘਾ ਲਾ।
ਚੱਲ ਮੈਂ ਤੇਰੀ ਗੱਲ ਸੁਣ ਲਾ, ਅੱਜ ਤਾਂ ਮੈਂ ਲੰਘਾ ਲੈਣਾ, ਕੱਲ੍ਹ ਨੂੰ ਨਾ ਆਪਦਾ ਬੈਠੀਂ।
ਮੈਂ ਨਹੀਂ ਤੇਰੀ ਗੱਲ ਕੋਈ ਸੁਣਦਾ।
ਮੈਂ ਤਾਂ ਕੁਰਸੀ ਤੇਰੀ ਤੋੜ ਕੇ ਪਰਾਂ
ਅਸੀਂ ਤਾਂ ਉਰੇ ਹੀ ਬਹਿਣੇ ਆ ਰੋਜ਼।
ਬੈਠੂ ਇਹ ਉਰੀ।
ਹਾਂ, ਤਾਂ ਇੱਧਰ ਦੀ ਰਾਹ ਪਿਆ, ਤੂੰ ਖਾਮਖਾਹ ਪੰਗੇ ਲੈਂਦਾ।
ਓ ਯਾਰ, ਇਹ ਰਸਤਾ ਮੇਰਾ ਜਿਹੜਾ ਮੋਟਰਸਾਈਕਲ ਹੈ, ਹੁਣ ਮੇਰੀ ਗੱਲ ਸੁਣ ਲੈ, ਕਈ ਵਾਰੀ ਮੈਂ ਅੱਖਾਂ ਮੀਚ ਕੇ ਲਿਆਉਣਾ।
ਕਿਉਂ ਅੱਖਾਂ ਮੀਚ?
ਆਪਦਾ ਮੇਰਾ ਗੱਲ ਸੁਣ ਲਾ।
ਤੈਨੂੰ ਅੱਖਾਂ ਮੀਚ ਨੂੰ ਕਿਹਾ, ਕਿਹਨੇ ਕਿਹਾ?
ਮੈਂ ਚਲਾਉਣਾ।
ਅੱਖਾਂ ਮੀਚ ਕੇ?
ਹਾਂ, ਕੱਲ੍ਹ ਨੂੰ ਗੱਲ ਸੁਣ ਲੈ।
ਬਹਿ ਜਾ, ਬਹਿ ਜਾ ਤੂੰ ਚੁੱਪ ਕਰਕੇ।
ਤੂੰ ਮੇਰਾ ਉੱਥੋਂ ਹੁਣ ਮਤਿਆ ਹੁੰਦਾ ਵੀ ਗੱਲ ਸੁਣ ਲੈ ਵੀ ਇੰਨਾ ਟਾਈਮ ਅੱਖਾਂ ਮੀਚਣ ਤੇ ਮੈਂ ਅੱਖਾਂ ਮੀਚ ਕੇ ਮੈਂ ਹੱਥ ਵੀ ਛੱਡਦਾ।
ਮੈਂ ਤਾਂ ਇੱਥੇ ਹੀ ਡਾਹਿਆ। ਮੇਰੇ ਕੋਲ ਤਾਂ ਚਾਹੇ ਥੱਲੇ ਉਤਰ ਕੇ ਹੋ ਜਾ, ਛੱਡ ਦੇ।
ਮੈਂ ਤੈਨੂੰ ਗੱਲ ਦੱਸਤੀ ਵੀ ਆਪਦਾ ਪਰਾਂ ਹੋ ਕੇ ਬਹਿ ਜਾ ਕਰ।
ਮੈਂ ਨਹੀਂ ਬਹਿੰਦਾ, ਮੈਂ ਤਾਂ ਇੱਥੇ ਹੀ ਡਾਹੂੰ।
ਇੱਥੇ ਹੀ ਡਾਹੂੰ, ਕੋਈ ਨਹੀਂ, ਕੱਲ੍ਹ ਨੂੰ ਆਉਣਾ।
ਕੱਲ੍ਹ ਨੂੰ ਆਊਂ, ਆ ਜੀਂ।
ਆਊਂ ਕੱਲ੍ਹ ਨੂੰ।